ਹੁਣ ਮੰਨ ਲਓ ਜਾਂ ਹੁਣ ਫਾਈਬਰਾਂ ਅਸੀਂ ਪਾਉਣੇ ਹੈਗੇ ਵਿੱਚ ਇਹਦੇ, ਕੋਈ ਸਾਈਜ਼ ਹੁਣ ਨਹੀਂ ਮਿਲਦੇ ਹੁੰਦੇ, ਉੱਥੇ ਅਸੀਂ ਕਹਿ ਕੇ ਕਰਵਾ ਲੈਂਦੇ ਵੀ ਇਹਨੂੰ ਬਾਰਾਂ ਬਾਰਾਂ ਦਾ ਪੂਰਾ ਕਰਦੇ ਕਮਰੇ ਨੂੰ ਜਾਂ ਚੌਦਾਂ ਦਾ ਕਰਦੇ, ਮਤਲਬ ਕਿ ਵੀ ਸਵਾ ਚ ਨਾ ਹੋਵੇ।
ਹਾਂਜੀ, ਹਾਂਜੀ ਬਾਈ, ਠੀਕ ਹੈ। ਵੀ ਤੁਹਾਡੀ ਰਾਏ।
ਲੋਬੀ 'ਚ ਫਿਰ ਦੇਂਗੇ, ਲੋਬੀ 'ਚ ਉੱਥੋਂ ਸਾਹਮਣੇ ਨਿਗਾਹ ਮਾਰੋਗੇ ਮੇਨ ਗੇਟ ਤੇ ਜਾਂਦੀ ਹੈ ਜੀ।
ਹਾਂਜੀ, ਮਿਸਤਰੀ ਦੀ ਰਾਏ ਤੇ ਠੇ- ਅਹ ਜਦੋਂ ਆਰਕੀਟੈਕਟ ਦੀ ਰਾਏ ਮਿਲ ਜਾਂਦੀ ਹੈ ਤਾਂ ਚੀਜ਼ ਸੋਹਣੀ ਬਣ ਜਾਂਦੀ ਹੈ ਨਾ ਬਈ।
ਹਾਂਜੀ ਹਾਂਜੀ, ਤਾਂ ਚੀਜ਼ ਵੀ ਵਧੀਆ ਬਣਦੀ ਹੈ।
ਜੇ ਡਿਜ਼ਾਈਨ ਚੰਗਾ ਬਣਿਆ ਹੋਊਗਾ ਤਾਂ ਠੇਕੇਦਾਰ ਨੂੰ, ਜਿਹੜਾ ਕੋਈ ਮਿਸਤਰੀ ਹੁੰਦਾ ਭਰਾ, ਉਹਨਾਂ ਨੂੰ ਕੰਮ ਕਰਨਾ ਵੀ ਸੌਖਾ ਹੋ ਜਾਂਦਾ ਬਾਈ।
ਕੰਮ।
ਦੋਸਤੋ, ਮਾਡਰਨ ਲੁੱਕ ਦਾ ਅੱਜ ਬਹੁਤ ਸੋਹਣਾ ਘਰ ਦਿਖਾਵਾਂਗੇ ਤੁਹਾਨੂੰ। ਚੌਵੀ ਸੌ ਸਕੁਅਰ ਫੁੱਟ ਦਾ ਜੀ ਇਹ, ਸੋਲਾਂ ਸੌ ਸਕੁਅਰ ਫੁੱਟ ਏਰੀਆ ਇਹਦਾ ਥੱਲੜਾ ਪੋਰਸ਼ਨ ਹੈ ਜੋ ਕਿ ਨੀਚੇ ਵਾਲਾ ਤੇ ਅੱਠ ਸੌ ਉੱਪਰ ਵਾਲਾ। ਬਾਈ ਹੋਰੀ ਮਿਸਤਰੀ ਸਾਹਿਬ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਹੋਰੀ ਨਾਲ ਚੱਲ ਕੇ ਆਪਾਂ ਨੂੰ ਦਿਖਾਉਣਗੇ ਕਿਵੇਂ ਦਾ ਡਿਜ਼ਾਈਨ ਹੈ ਇਹ। ਮਾਡਰਨ ਲੁੱਕ ਦੀ ਕੋਠੀ ਹੈ ਜੀ ਸਾਰੀ। ਆਪਾਂ ਪੋਰਚ ਦੇ ਵਿੱਚ ਖੜੇ ਹਾਂ ਤੇ ਪੋਰਚ ਵਿੱਚੋਂ ਆਪਾਂ ਬਾਈ ਐਂਟਰ ਹੁੰਦੇ ਆ ਨਾ ਮੇਨ ਗੇਟ ਤੇ। ਤੇ ਬਾਈ ਸਾਨੂੰ ਦੱਸੀ ਚੱਲਿਓ ਕਿੱਥੇ ਕਿੱਥੇ ਬਣਾਇਆ।
ਹਾਂ ਜੀ,
ਬਾਈ ਕਿੰਨਾ ਟਾਈਮ ਹੋ ਗਿਆ ਇਹਨੂੰ ਬਣੇ ਨੂੰ?
ਤਿੰਨ ਕੁ ਸਾਲ ਹੋ ਗਏ ਹੁਣ।
ਤਿੰਨ ਕੁ ਸਾਲ ਹੋ ਗਏ।
ਹਾਂ
ਤਿੰਨ ਕੁ ਸਾਲ ਪਹਿਲਾਂ ਤੁਸੀਂ ਬਣਾਇਆ ਸੀ ਬਾਈ ਇਹ।
ਹਾਂ ਹਾਂ ਬਾਈ ਜੀ।
ਤੇ ਬਾਈ ਇਹਦੇ ਚ ਆਪਾਂ ਨੂੰ ਦਿਖਾਓ ਕਿੱਥੇ ਕਿੱਥੇ ਕੀ ਕੀ ਬਣਾਇਆ। ਇੱਧਰ ਦੀ ਆਪਾਂ ਗੱਲ ਕਰੀਏ ਜੇ,
ਇਹ ਆ ਗਈ ਵੀਰੇ ਕਿਚਨ ਆ ਗਈ ਸੀ ਆਪਣੀ।
ਕਿਚਨ ਦਿਖਾ ਦਿਓ ਬਾਈ। ਤੇ ਦੋਸਤੋ ਇਹ ਆਪਾਂ ਜਸਟ ਤੁਹਾਨੂੰ ਡਿਜ਼ਾਈਨ ਦਿਖਾਉਣਾਗਾ। ਤੇ ਇੱਥੇ ਕਾਰਨਰ ਵਿੰਡੋ ਹੈ ਨਾ ਬਾਈ।
ਇਹ ਕਾਰਨਰ ਵਿੰਡੋ ਸੀ ਵੀਰੇ।
ਤੇ ਬਾਈ ਕਿੰਨੇ ਕੁ ਟਾਈਮ ਚ ਬਣਾਤਾ ਸੀਗਾ ਇਹ ਤੁਸੀਂ?
ਇਹ ਤਕਰੀਬਨ ਢਾਈ ਕੁ ਮਹੀਨੇ ਲੱਗ ਗਏ ਸੀ ਵੀਰੇ ਸਾਨੂੰ।
ਢਾਈ ਕੁ ਮਹੀਨਿਆਂ ਚ ਤੁਸੀਂ ਪਲਾਸਟਰ ਵਗੈਰਾ ਕਰਤਾ ਸੀਗਾ ਇਹ।
ਹਾਂ ਹਾਂ
ਤੇ ਬਾਈ ਆਪਾਂ ਨਾਲ ਦੀ ਨਾਲ ਦਿਖਾਈ ਚੱਲਾਂਗੇ। ਤੇ ਆਪਾਂ ਦੋਸਤੋ ਤੁਹਾਨੂੰ ਡਿਜ਼ਾਈਨ ਦਿਖਾਉਣਾ ਕੋਠੀ ਦਾ, ਮਾਡਰਨ ਲੁੱਕ ਦੀ ਕੋਠੀ ਆ। ਇਹਦਾ ਡਿਜ਼ਾਈਨ ਕਿੱਦਾਂ ਦਾ ਉਹ ਤੁਸੀਂ ਦੇਖਿਓ, ਕਿੱਥੇ ਕਿੱਥੇ ਕਿਹੜਾ ਕਿਹੜਾ ਰੂਮ ਰੱਖਿਆ ਹੋਇਆ। ਅਗਰ ਤੁਸੀਂ ਵੀ ਆਪਣਾ ਘਰ ਬਣਵਾਉਣਾ ਚਾਹੁੰਦੇ ਹੋ ਇਦਾਂ ਤਾਂ ਬਾਈ ਹੋਰਾਂ ਕਰ ਸਕਦੇ ਹੋ ਤੁਸੀਂ। ਅਗਰ ਡਿਜ਼ਾਈਨ ਕਰਾਉਣਾ ਤਾਂ ਵੀ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਕਿਚਨ ਦਾ ਏਰੀਆ ਦਿਖਾਤਾ ਹਨਾ, ਇੱਧਰ ਪੋਰਚ ਵਿੱਚੋਂ ਆ ਕੇ ਤੇ ਕਿਚਨ ਹੋ ਗਿਆ ਦੋਸਤੋ, ਉਧਰ ਕਾਰਨਰ ਵਿੰਡੋ ਹੋ ਗਈ ਉਹਦੇ 'ਚ। ਤੇ ਬਾਈ ਅੱਗੇ ਦੀ ਅੱਗੇ ਆਪਾਂ ਨੂੰ ਡਿਜ਼ਾਈਨ ਦਿਖਾਈ ਚੱਲਿਓ। ਤੇ ਇੱਕ ਗੱਲ ਹੋਰ ਜ਼ਰੂਰ ਦੱਸਿਓ, ਤੁਸੀਂ ਬਾਈ ਠੇਕੇਦਾਰ ਹੋ, ਤੁਸੀਂ ਮਿਸਤਰੀ ਹੋ, ਤੁਸੀਂ ਇਹ ਘਰ ਬਣਾਉਣ ਵੇਲੇ ਜਦੋਂ ਡਿਜ਼ਾਈਨ ਤੁਸੀਂ ਦੇਖ ਲੈਂਦੇ ਹੋ, ਤੁਹਾਡੇ ਹੱਥ ਦੇ ਵਿੱਚ ਨਕਸ਼ਾ ਆ ਜਾਂਦਾ ਘਰ ਦਾ, ਤਾਂ ਤੁਸੀਂ ਉਹ ਬਣਾਉਣ ਵੇਲੇ ਇਹਦੇ 'ਚ ਤੁਹਾਨੂੰ ਤਾਂ ਨਹੀਂ ਕੋਈ ਇਦਾਂ ਦੀ ਕਮੀ ਲੱਗੀ ਵੀ ਸਹੀ ਲੱਗਿਆ ਡਿਜ਼ਾਈਨ ਵੀ ਆਪਾਂ ਬਣਾ ਦਈਏ?
ਹਾਂਜੀ ਹਾਂਜੀ ਹਾਂਜੀ। ਨਹੀਂ, ਸਾਨੂੰ ਕੋਈ ਦਿੱਕਤ ਹੀ ਨਹੀਂ ਆਈ ਵੀਰੇ। ਜਿਹੜਾ ਇਹ ਨਕਸ਼ੇ ਵਾਲਾ ਨਾ, ਇਹ ਬੰਦੇ ਦਾ ਕੰਮ ਹੀ ਇੰਨਾ ਵਧੀਆ ਸੀਗਾ ਸਾਨੂੰ, ਮਤਲਬ ਕਿ ਹੁਣ ਆਹ ਕਾਰਨਰ ਵਿੰਡੋ ਆ ਗਈ ਆਪਣੀ, ਇੱਥੋਂ ਆਪਾਂ ਲੋਬੀ 'ਚ ਫਿਰ ਦੇਂਗੇ, ਲੋਬੀ 'ਚ ਉੱਥੋਂ ਸਾਹਮਣੇ ਨਿਗਾਹ ਮਾਰੋਗੇ ਮੇਨ ਗੇਟ ਤੇ ਜਾਂਦੀ ਹੈ ਜੀ।
ਠੀਕ ਹੈ। ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ, ਠੀਕ ਹੈ ਬਾਈ, ਠੀਕ ਹੈ।
ਵੀ ਇਹ ਮਤਲਬ ਕਿ ਹਾਂ, ਇਹ ਚੀਜ਼ਾਂ ਜ਼ਰੂਰੀ ਆ ਜਾਂਦੀਆਂ ਨੇ ਇਹ 'ਚ।
ਇਹ ਚੀਜ਼ਾਂ ਜ਼ਰੂਰੀ ਨੇ ਬਾਈ। ਹਾਂ, ਘਰ ਦੇ ਵਿੱਚ ਕਹਿਣ ਦਾ ਮਤਲਬ ਵੀ ਆਪਣੀ ਨਿਗਾਹ ਗੇਟ ਤੇ ਜਾਂਦੀ ਹੋਵੇ, ਬੈਠੇ ਕੋਈ ਗੇਟ ਤੇ ਬਾਜ ਮਾਰਦਾ ਆਪਾਂ ਨੂੰ ਪਤਾ ਲੱਗ।
ਹਾਂ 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 ਹਾਂ, ਜਿਵੇਂ ਹੁਣ ਆਪਾਂ ਉੱਥੇ ਲੋਬੀ 'ਚ ਮੰਨ ਲਓ ਵੀ ਬੈਠੇਂਗੇ, ਇੱਥੋਂ ਆਪਣੀ ਨਿਗਾਹ ਗੇਟ ਤੇ ਜਾਂਦੀ ਹੈ ਜੀ।
ਹਾਂ, ਆਪਾਂ ਨਾਲ ਦੀ ਨਾਲ ਦਿਖਾਉਣੇ ਆ ਬਾਈ। ਤੇ ਬਾਈ ਇੱਧਰ ਆ ਗਿਆ ਡਰਾਇੰਗ ਰੂਮ,
ਹਾਂ, ਇਹ ਡਰਾਇੰਗ ਰੂਮ ਆ ਗਿਆ ਜੀ ਆਪਣਾ ਗਿਆਰਾਂ ਬਾਰਾਂ ਦਾ ਜੀ।
ਗਿਆਰਾਂ ਬਾਰਾਂ ਡਰਾਇੰਗ ਰੂਮ ਆ। ਤੇ ਦੋਸਤੋ ਇੱਧਰਲੇ ਪਾਸੇ ਵਿੰਡੋ ਰੱਖੀ ਹੋਈ ਆ, ਦੇਖੋ ਇੱਥੋਂ ਵੀ ਤੁਸੀਂ ਦੇਖ ਸਕਦੇ ਹੋ, ਇੱਥੋਂ ਵੀ ਸਾਹਮਣੇ ਗੇਟ ਦਿਸਦਾ ਹੈਗਾ। ਤੇ ਕਹਿਣ ਦਾ ਮਤਲਬ ਡਿਜ਼ਾਈਨ ਆ ਜਿਹੜਾ, ਜੇ ਡਿਜ਼ਾਈਨ ਚੰਗਾ ਬਣਿਆ ਹੋਊਗਾ ਤਾਂ ਠੇਕੇਦਾਰ ਨੂੰ, ਜਿਹੜਾ ਕੋਈ ਮਿਸਤਰੀ ਹੁੰਦਾ ਭਰਾ, ਉਹਨਾਂ ਨੂੰ ਕੰਮ ਕਰਨਾ ਵੀ ਸੌਖਾ ਹੋ ਜਾਂਦਾ ਬਾਈ, ਹਨਾ?
ਕੰਮ ਕਰਨਾ ਸੌਖਾ ਹੋ ਜਾਂਦਾ ਜੀ।
ਹਾਂ, ਕਈ ਵਾਰੀ ਕੋਈ ਬੀਮ ਕਿਤੇ ਪਿੱਲਰ ਦਾ ਫਰਕ ਹੋਵੇ, ਕਿਤੇ ਤੁਹਾਨੂੰ ਕੋਈ ਚੀਜ਼ ਆਊਟ ਲੱਗ ਰਹੀ ਹੋਵੇ, ਤੁਸੀਂ ਉੱਥੇ ਫਿਰ ਉੱਥੇ ਤੁਹਾਨੂੰ ਰਾਏ ਦੇਣੀ ਪੈਂਦੀ ਹੈ ਵੀ ਵੀਰੇ ਇੱਥੇ ਸਹੀ ਨਹੀਂ ਹੈਗੀ, ਕਿਉਂਕਿ ਅਗਲਾ ਕੱਲ੍ਹ ਨੂੰ ਤਾਂ ਠੇਕੇਦਾਰ ਨੂੰ ਹੀ ਕਹਿੰਦਾ ਹੈ।
ਹਾਂ ਹਾਂ ਜੀ, ਹਾਂ ਹਾਂ ਜੀ, ਇਹ ਤਾਂ ਗੱਲ ਹੈਗੀ ਹੈ, ਕਹਿੰਦਾ ਸਾਨੂੰ ਜੀ।
ਕਹਿਣ ਦਾ ਮਤਲਬ ਵੀ ਜਦੋਂ ਡਿਜ਼ਾਈਨ ਕਰਵਾ ਲਿਆ ਉਦੋਂ ਤੁਹਾਨੂੰ ਪਹਿਲੀਆਂ 'ਚ ਹੀ ਪਾਸ ਹੋ ਗਿਆ ਜੇ ਤਾਂ ਵਧੀਆ ਰਹਿੰਦਾ ਉਹ।
ਹਾਂ ਹਾਂ ਜੀ, ਬਾਕੀ ਅਸੀਂ ਊਂ ਵੀ ਨਕਸ਼ੇ ਵਾਲੇ ਕੋਲੇ ਆਪ ਵਗ ਜਾਂਦੇ ਹਾਂ ਜਦੋਂ ਜੇ ਸਾਡੀ ਗੱਲਬਾਤ ਚੱਲਦੀ ਹੈ ਨਾ ਮਾਲਕ ਨਾਲ, ਉਹਦੇ ਕੋਲ ਅਸੀਂ ਜਾ ਵੜਦੇ ਹਾਂ ਨਕਸ਼ੇ ਵਾਲੇ ਕੋਲੇ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਬਾਈ।
ਵੀ ਜੇ ਹੁਣ ਮੰਨ ਲਓ ਜਾਂ ਹੁਣ ਫਾਈਬਰਾਂ ਅਸੀਂ ਪਾਉਣੇ ਹੈਗੇ ਵਿੱਚ ਇਹਦੇ, ਕੋਈ ਸਾਈਜ਼ ਹੁਣ ਨਹੀਂ ਮਿਲਦੇ ਹੁੰਦੇ, ਉੱਥੇ ਅਸੀਂ ਕਹਿ ਕੇ ਕਰਵਾ ਲੈਂਦੇ ਵੀ ਇਹਨੂੰ ਬਾਰਾਂ ਬਾਰਾਂ ਦਾ ਪੂਰਾ ਕਰਦੇ ਕਮਰੇ ਨੂੰ ਜਾਂ ਚੌਦਾਂ ਦਾ ਕਰਦੇ, ਮਤਲਬ ਕਿ ਵੀ ਸਵਾ 'ਚ ਨਾ ਹੋਵੇ।
ਹਾਂਜੀ ਹਾਂਜੀ ਬਾਈ, ਠੀਕ ਹੈ, ਵੀ ਤੁਹਾਡੀ ਰਾਏ ਜਿਹੜੀ ਬਾਈ ਤੁਹਾਡੀ ਰਾਏ ਹੁੰਦੀ ਹੈ, ਮਿਸਤਰੀ ਦੀ ਰਾਏ ਤੇ ਜਦੋਂ ਆਰਕੀਟੈਕਟ ਦੀ ਰਾਏ ਮਿਲ ਜਾਂਦੀ ਹੈ ਤਾਂ ਚੀਜ਼ ਸੋਹਣੀ ਬਣ ਜਾਂਦੀ ਹੈ, ਹਨਾ ਬਾਈ?
ਹਾਂ ਹਾਂ ਜੀ, ਹਾਂਜੀ ਹਾਂਜੀ, ਤਾਂ ਚੀਜ਼ ਵੀ ਵਧੀਆ ਬਣਦੀ ਜੀ।
ਤੇ ਬਾਈ ਇੱਕ ਆਪਣਾ ਥੋੜ੍ਹਾ ਜਿਹਾ ਬਾਹਰਲੇ ਪਾਸੇ ਥੋੜ੍ਹਾ ਜਿਹਾ ਸ਼ੋਰ ਆਇਆ ਹੋਇਆ, ਕਿਉਂਕਿ ਤਿੰਨ ਸਾਲ ਹੋ ਗਏ ਪਾਣੀ ਦੇ ਵਿੱਚ। ਬਾਈ ਇਹ ਕੀ ਦਿੱਕਤ ਆਉਂਦੀ ਹੈ? ਤੁਸੀਂ ਕੋਈ ਰੋਕਣ ਵਾਸਤੇ ਕੀਤਾ ਸੀ ਇਹਨੂੰ ਕੁਛ?
ਇਹ ਇਹ 'ਚ ਕਾਰਨ ਪਤਾ ਕੀ, ਜਿਹੜਾ ਹੁਣ ਆਪਣੇ ਘਰਾਂ 'ਚ ਆਮ ਮੋਟਰਾਂ ਨੇ, ਇਹ ਪਾਣੀ ਮਾੜਾ ਹੁੰਦਾ ਜੀ।
ਹਾਂਜੀ, ਇਹਨਾਂ ਦਾ ਪਾਣੀ ਮਾੜਾ ਕਰਕੇ ਬਾਈ ਇਹ ਆਉਣਾ ਹੀ ਆਉਣਾ ਹੁੰਦਾ।
ਹਾਂ ਹਾਂ ਜੀ, ਇਹ ਆਉਣੇ ਆਉਣਾ ਜੀ। ਜੇ ਹੁਣ
ਤੇ ਬਾਈ ਇਹਦੇ ਨਾਲ ਵਿੱਚ ਆਪਾਂ ਵਿੱਚ ਠੇਕੇਦਾਰ ਭਰਾ ਆਪਾਂ ਨੂੰ ਕਹਿ ਦਿੰਦੇ ਆ ਵੀ ਜੇ ਆਪਾਂ ਨਹਿਰੀ ਪਾਣੀ ਵਰਤੀਏ ਵੀ ਉਹਦੇ ਨਾਲ ਰੁਕ ਜਾਂਦਾ ਹੈ,
ਹਾਂ ਜੀ, ਨਹਿਰੀ ਪਾਣੀ ਲਾ ਲਓ, ਆਪਾਂ ਟੂਟੀ ਵਾਲਾ ਹੁਣ ਵਰਤਦੇ ਆਂਗੇ, ਉਹਦੇ ਨਾਲ ਰੁਕ ਜਾਂਦਾ ਜੀ।
ਉਹਦੇ ਨਾਲ ਰੁਕ ਜਾਂਦਾ, ਉਹਦੇ ਨਾਲ ਘੱਟ ਆਉਂਦਾ, ਕਹਿੰਦਾ ਉਹਦੇ ਆਉਣ ਦੀ ਥੋੜ੍ਹੀ ਮੋਟੀ ਸੰਭਾਵਨਾ ਘੱਟ ਜਾਂਦੀ ਹੈ ਬਾਈ, ਹਨਾ?
ਹਾਂ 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 ਹਾਂਜੀ ਹਾਂਜੀ
ਤੇ ਬਾਈ ਨਾਲ ਦੀ ਨਾਲ ਡਿਜ਼ਾਈਨ ਦਿਖਾਈਏ। ਤੇ ਇੱਧਰ ਦੋਸਤੋ ਬੈੱਡਰੂਮ ਆ ਗਿਆ। ਜਿਵੇਂ ਕਿ ਬਾਈ ਹੋਰੀ ਦੱਸਦੇ ਸੀਗੇ ਵੀ ਬੈੱਡਰੂਮ ਹਰ ਕਿਤੋਂ ਸਿੱਧੀ ਗੇਟ ਤੇ ਨਿਗਾਹ ਵੱਜਦੀ, ਇੱਥੋਂ ਵੀ ਦੇਖੋ ਤੁਸੀਂ, ਇੱਥੋਂ ਕਾਰਨਰ ਹੈ, ਕਿਉਂਕਿ ਪਲਾਨ ਬਹੁਤ ਸੋਹਣਾ ਬਣਿਆ ਹੋਇਆ। ਤੇ ਉੱਤੋਂ ਬਾਈ ਹੋਰਾਂ ਨੇ ਬਣਾਉਣ 'ਚ ਵੀ ਚਾਰ ਚੰਦ ਲਾਏ ਪਏ ਨੇ।
ਹਾਂ ਹਾਂ ਜੀ, ਇਹ ਸਟੋਰ ਆ ਗਿਆ ਵੀਰੇ।
ਤੇ ਬਾਈ ਇੱਧਰ ਸਟੋਰ ਆ ਗਿਆ, ਇੱਕ ਛੋਟਾ ਜਿਹਾ ਸਟੋਰ ਦਿੱਤਾ। ਦੂਜੇ ਜਿਹੜਾ ਕਿ ਇੱਧਰ ਬੈੱਡਰੂਮ ਆ ਗਿਆ ਜੀ। ਪਹਿਲਾਂ ਤੁਹਾਨੂੰ ਬੈੱਡਰੂਮ ਦਿਖਾਤਾ ਆਪਾਂ, ਤੇ ਇੱਕ ਆਪਾਂ ਕਿਚਨ ਦਿਖਾਤਾ, ਤੇ ਇੱਕ ਆਪਾਂ ਤੁਹਾਨੂੰ ਡਰਾਇੰਗ ਰੂਮ ਦਿਖਾਤਾ।
ਇਹ ਮੰਨ ਲਓ ਵੀ ਆਪਾਂ ਹਾਂ ਹਾਂ ਇਹ ਮੰਨ ਲਓ ਵੀ ਫੈਮਿਲੀ ਆਪਣੀ ਛੋਟੀ ਆ, ਹੁਣ ਇਹਦਾ ਸਟੋਰ ਆਪਾਂ ਨੂੰ ਬਹੁਤ ਹੈ ਇੰਨਾ ਕੁ।
ਹਾਂਜੀ ਬਾਈ, ਹਾਂ ਆਪਸ਼ਨ ਅੱਡ ਤੋਂ ਨਹੀਂ ਦਿੱਤੀ, ਵਿੱਚ ਹੀ ਦਿੱਤਾ ਇਹਦੇ ਵੀ ਛੋਟੀ ਫੈਮਿਲੀ ਵਾਸਤੇ, ਨਾਲੇ ਬੈੱਡਰੂਮ ਉਨੇ ਰਹਿ ਗਏ, ਹਨਾ ਬਾਈ?
ਹਾਂ ਹਾਂ ਜੀ, ਵਿੱਚ ਹੀ ਦਿੱਤਾ ਜੀ।
ਤੇ ਬਾਈ ਇੱਧਰਲੇ ਪਾਸੇ
ਇਹ ਆਪਣਾ ਬਾਥਰੂਮ ਆ ਗਿਆ ਜੀ ਤੇ ਆਹ ਡਰੈਸਿੰਗ ਆ ਗਿਆ ਜੀ।
ਤੇ ਆਹ ਮੂਹਰੇ ਡਰੈਸਿੰਗ ਏਰੀਆ ਤੇ ਵਾਸ਼ਰੂਮ ਇੱਕੋ ਹੀ ਇਹਦੇ 'ਚ ਹੀ ਰੱਖਿਆ ਬਾਈ, ਅਟੈਚ ਲੌਬੀ 'ਚ ਹੀ।
ਵਾਸ਼ਰੂਮ ਇੱਕੋ ਜੀ।
ਕਹਿਣ ਦਾ ਮਤਲਬ ਇੱਥੋਂ ਇਹ ਬੈੱਡਰੂਮ 'ਚੋਂ ਵੀ ਯੂਜ਼ ਕਰ ਸਕਦੇ ਹਾਂ ਆਪਾਂ, ਇੱਧਰੋਂ ਵੀ ਯੂਜ਼ ਕਰ ਸਕਦੇ ਹਾਂ।
ਹਾਂ ਹਾਂ,
ਤੇ ਬੈੱਡਰੂਮ ਇੱਕ ਇੱਧਰ ਆ ਗਿਆ ਹੈ ਬਾਈ।
ਇੱਕ ਇੱਧਰ ਆ ਗਿਆ ਜੀ।
ਤੇ ਪਿੱਛੇ ਬਾਈ ਗੇਟ ਮੰਨ ਕੇ ਚੱਲ ਜਿਵੇਂ ਆਪਾਂ ਚੁੱਲ੍ਹਾ ਚੌਂਕਾ ਆਪਾਂ ਹੁੰਦਾ ਉੱਧਰ, ਅੱਛਾ ਓਪਨ ਏਰੀਆ ਵੀ ਆਪਾਂ ਉੱਧਰ ਰੋਟੀ ਵਗੈਰਾ ਬਣਾ ਸਕਦੇ ਹਾਂ, ਹਨਾ?
ਹਾਂ, ਪਿੱਛੇ ਓਪਨ ਏਰੀਆ ਆ ਗਿਆ ਨਾ ਜੀ ਆਪਣਾ। ਹਾਂ ਹਾਂ
ਠੀਕ ਹੈ ਬਾਈ, ਇਹ ਓਪਨ ਏਰੀਆ ਆ ਗਿਆ ਦੋਸਤੋ। ਤੇ ਬਹੁਤ ਸੋਹਣਾ ਡਿਜ਼ਾਈਨ ਆ। ਆਪਾਂ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ ਉੱਪਰ ਵਾਲੇ ਪੋਰਸ਼ਨ ਤੇ। ਤੁਸੀਂ ਗਰਾਊਂਡ ਫਲੋਰ ਤੇ ਦੇਖ ਲਿਆ, ਸੋਲਾਂ ਸੌ ਏਰੀਆ ਕਵਰ ਕੀਤਾ ਹੋਇਆ, ਜਿਹੜਾ ਕਿ ਅੱਠ ਸੌ ਉੱਪਰ ਕੀਤਾ ਹੋਇਆ ਉਹ ਆਪਾਂ ਦਿਖਾਵਾਂਗੇ। ਤੇ ਇੱਕ ਚੀਜ਼ ਦੀ ਆਪਾਂ ਗੱਲ ਕਰੀਏ ਵੀ ਜਿਹੜੀ ਸਟੀਲ ਹੈ, ਆਹ ਦੇਖੋ ਪੌੜੀਆਂ ਦੇ ਵਿੱਚ ਉਦੋਂ ਤਿੰਨ ਚਾਰ ਸਾਲ ਪਹਿਲਾਂ ਸਟੀਲ ਲੱਗਦੀ ਹੁੰਦੀ ਸੀ, ਇਹ ਵੀ ਚੀਜ਼ ਬਹੁਤ ਕਾਮਯਾਬ ਸੀ, ਉੱਦਾਂ ਦੀ ਪਈ ਹੈ ਇਹ, ਬਹੁਤ ਸੋਹਣੀ ਲੁੱਕ ਹੈ ਇਹਦੀ। ਤੇ ਹੁਣ ਜਾਲੀ ਵਗੈਰਾ ਤੇ ਪਾਵੇ ਵਗੈਰਾ ਬਣਾ ਲੈਂਦੇ ਆਪਾਂ, ਹਨਾ, ਲੱਕੜ ਦੀ, ਤੇ ਗਲਾਸ ਲੱਗ ਜਾਂਦਾ ਬਾਈ, ਹਨਾ?
ਹਾਂ ਹਾਂ ਜੀ, ਹਾਂ ਹੁਣ ਗਲਾਸ ਲੱਗ ਜਾਂਦੇ ਇਸੇ 'ਚ ਹੀ।
ਗਲਾਸ ਵੀ ਲੱਗ ਜਾਂਦਾ ਤੇ ਇੱਥੇ ਉੱਪਰ ਸਟੀਲ ਲਾ ਕੇ ਵਿਚਾਲੇ ਗਲਾਸ ਲਾ ਕੇ, ਹਨਾ ਬਾਈ?
ਹਾਂ ਜੀ,
ਤੇ ਬਾਈ ਉੱਪਰ ਕੀ ਕੀ ਬਣਿਆ ਹੋਇਆ, ਹੁਣ ਉੱਪਰ ਆ ਗਏ ਆਪਾਂ, ਹਨਾ?
ਉੱਪਰ ਆ ਗਏ ਜੀ। ਹੁਣ ਉੱਪਰ ਆ ਤਾਂ ਆਪਣਾ ਹਾਲ ਆ ਗਿਆ, ਲੋਬੀ,
ਠੀਕ ਆ ਬਾਈ। ਤੇ ਇੱਧਰ ਬੈੱਡਰੂਮ ਹੈ, ਤੇ ਇਹਦਾ ਬਾਈ ਇੱਕ ਗੇਟ ਇੱਧਰ ਦਿੱਤਾ ਪਿਆ ਹੈ।
ਤੇ ਇਹਦੇ ਨਾਲ ਹੀ ਆਪਣਾ ਬੈੱਡਰੂਮ ਆ ਗਿਆ ਜੀ।
ਇਹ ਬਾਲਕੋਨੀ ਹੈ, ਆਹ ਬਾਲਕੋਨੀ ਆ ਗਈ ਛੋਟੀ ਜੀ, ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਇੱਕ ਬਾਈ ਇੱਥੇ ਜਿਵੇਂ ਆਪਾਂ ਵਾਸ਼ਰੂਮ ਵਗੈਰਾ ਰੱਖਦੇ ਹਾਂ, ਹੈਗੀ ਆਪਸ਼ਨ?
ਵਾਸ਼ਰੂਮ ਆ ਗਿਆ ਵੀਰੇ ਇੱਧਰ।
ਹਾਂ, ਇੱਧਰ ਦੋਸਤੋ ਵਾਸ਼ਰੂਮ ਦੀ ਆਪਸ਼ਨ ਆ ਗਈ, ਆਹ ਦਿਖਾ ਦਿਓ ਬਾਈ। ਤੇ ਇਹਨੂੰ ਬਾਈ ਲੌਬੀ ਦੇ ਵਿੱਚੋਂ ਦੋ ਤਿੰਨ ਪਾਸੇ ਗੇਟ ਦੇ ਦੇ, ਹਨਾ, ਤਾਂ ਕਿ ਹਵਾਦਾਰ ਰਹੇ ਲੌਬੀ ਨਾਲੇ ਤਾਂ, ਹਨਾ?
ਦੋ ਤਿੰਨ ਹਾਂ ਹਵਾਦਾਰ ਰਹੇ ਜੀ। ਬਾਕੀ ਇੱਧਰ ਆਪਣਾ ਵਿਹੜਾ ਆ ਗਿਆ ਬੈਕ ਸਾਈਡ, ਤੇ
ਠੀਕ ਹੈ ਬਾਈ। ਤੇ ਆਪਾਂ ਇੱਧਰ ਹੀ ਦਿਖਾ ਦਿੰਦੇ ਹਾਂ ਬਾਈ, ਆਹ ਦੇਖੋ, ਆਹ ਪੋਰਚ ਵਾਲੀ ਸਾਈਡ ਆ ਗਈ ਬਾਈ।
ਇਹ ਪੋਰਚ ਵਾਲੀ ਸਾਈਡ ਆ ਗਈ।
ਹਾਂ ਦੋਸਤੋ, ਇੱਧਰਲੇ ਪਾਸੇ ਪੋਰਚ ਰੱਖਿਆ ਹੋਇਆ। ਤੇ ਆਹ ਦੇਖੋ, ਉਦੋਂ ਸਟੀਲੀ ਗ੍ਰਿਲ ਚੱਲਦੀ ਹੁੰਦੀ ਸੀ ਜ਼ਿਆਦਾ, ਬਾਈ ਉਹਨਾਂ ਨੇ ਸਟੀਲੀ ਗ੍ਰਿਲ ਲਾਈ ਹੋਈ ਹੈ ਇੱਥੇ। ਇਹ ਵੀ ਲੁੱਕ ਬਹੁਤ ਸੋਹਣੀ ਦਿੰਦੀ ਹੈ, ਕਿਉਂਕਿ ਮਾਡਰਨ ਲੁੱਕ ਦੀਆਂ ਕੋਠੀਆਂ ਜ਼ਿਆਦਾਤਰ ਤੁਸੀਂ ਹੁਣ ਵੀ ਇਹੀ ਚੀਜ਼ ਦੇਖੋਗੇ ਲੱਗੀ, ਕਿਉਂਕਿ ਇਹ ਇਹਦੇ ਨਾਲ ਹੀ ਜੁੜੀਆਂ ਹੋਈਆਂ ਕੋਠੀਆਂ ਨੇਗੀਆਂ, ਇਹੀ ਚੀਜ਼ ਇਹਦੇ ਤੇ ਸੋਹਣੀ ਲੱਗਦੀ ਹੈ ਨਾ ਬਾਈ।
ਹਾਂ ਹਾਂ ਜੀ, ਹਾਂ ਹਾਂ ਜੀ, ਇਹੀ ਲੱਗਦੀ ਹੈ ਹੁਣ।
ਤੇ ਆ ਜਾਓ ਬਾਈ ਦਿਖਾ ਦਈਏ। ਇੱਕ ਗੇਟ ਤੁਸੀਂ ਇੱਧਰ ਨੂੰ ਦੇਤਾ, ਇਹ ਵੀ ਬਦਲ ਇੱਥੇ ਬਾਈ ਕਹਿਣ ਦਾ ਮਤਲਬ ਵੀ ਜਾਲੀ ਵਾਲੇ ਪੱਲੇ ਲਾ ਕੇ ਇਹਨੂੰ ਆਪਾਂ ਕਵਰ ਬਣਾਤਾ ਨਾ ਚਾਰੇ ਪਾਸੇ ਨੂੰ, ਵੀ ਹਵਾ ਲੰਘਦੀ ਹੈ।
ਹਾਂ ਹਾਂ ਬਈ, ਇੱਧਰ ਆਪਣਾ ਬੈਕ ਸਾਈਡ ਵਿਹੜਾ ਆ ਗਿਆ ਨਾ।
ਤੇ ਦੋਸਤੋ ਕਿਵੇਂ ਦਾ ਡਿਜ਼ਾਈਨ ਹੈ ਤੁਸੀਂ ਦੱਸਣਾ ਜ਼ਰੂਰ ਕਮੈਂਟਾਂ ਦੇ ਵਿੱਚ, ਵੀਡੀਓ ਨੂੰ ਸ਼ੇਅਰ ਕਰਨਾ ਜੀ ਵੱਧ ਤੋਂ ਵੱਧ। ਇੱਧਰ ਵੀ।